ਬਰਨਾਲਾ ਜ਼ਿਲ੍ਹੇ ਦੇ ਕਸਬਾ ਧਨੌਲਾ ਨੇੜੇ ਇੱਕ ਪ੍ਰਾਈਵੇਟ ਸਕੂਲ ਦੇ ਬੱਸ ਡਰਾਈਵਰ ਦੀ ਲਾਪਰਵਾਹੀ ਸਦਕਾ ਬੱਸ ਅਤੇ ਟਰੱਕ ਦੀ ਭਿਆਨਕ ਟੱਕਰ ਹੋਈ, ਜਿਸ ਵਿੱਚ ਸਕੂਲ ਦੇ ਕਈ ਬੱਚੇ ਜ਼ਖਮੀ ਹੋਏ। ਮੌਕੇ ਤੇ ਹਾਜ਼ਰ ਕੁਝ ਲੋਕਾਂ ਨੇ ਦੱਸਿਆ ਕਿ ਇਹ ਹਾਦਸਾ ਸਕੂਲ ਬੱਸ ਦੇ ਡਰਾਈਵਰ ਦੀ ਗਲਤੀ ਕਾਰਨ ਹੋਇਆ, ਜਿਸ ਨੇ ਆਪਣੇ ਅੱਗੇ ਜਾ ਰਹੇ ਟਰੱਕ ਦੇ ਮਗਰ ਬੱਸ ਦੀ ਟੱਕਰ ਮਾਰੀ, ਜਿਸ ਵਿੱਚ ਬੱਸ ਦੇ ਵਿੱਚ ਸਵਾਰ ਬਹੁਤ ਸਾਰੇ ਬੱਚੇ ਜ਼ਖਮੀ ਹੋਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਬਰਨਾਲਾ ਵਿਖੇ ਤੁਰੰਤ ਇਲਾਜ ਲਈ ਦਾਖਲ ਕਰਵਾਇਆ ਗਿਆ।
ਇਹ ਅੱਜ ਦਾਣਾ ਆਪਣਾ ਵੱਡੇ ਹਾਈਵੇ ਤੋਂ ਭੱਠਾ ਰੋਡ ਤੇ ਜਿਹੜਾ ਜਾ ਰਿਹਾ ਸ਼ਹਿਰ ਨੂੰ ਰਸਤਾ, ਉਹਦੇ ਉੱਤੇ ਕੱਟ ਦੇ ਉੱਪਰ ਹੋਇਆ। ਉਧਰ ਸਕੂਲ ਵਾਲੀ ਗੱਡੀ ਵੀ ਆ ਰਹੀ ਸੀ, ਇਧਰੋਂ ਜੋ ਦੂਜਾ ਟਰੱਕ ਸੀਗਾ ਉਹ ਬਰਨਾਲਿਓਂ ਭੱਠਾ ਸਾਈਡ ਨੂੰ ਜਾ ਰਿਹਾ ਸੀ ਸ਼ਹਿਰ ਵੱਲ ਨੂੰ, ਤੇ ਉਧਰ ਗੱਡੀ ਵੀ ਆ ਰਹੀ ਸੀ ਰਫਤਾਰ ਦੇ ਵਿੱਚ। ਜਦੋਂ ਉਹ ਗੱਡੀ ਉਹਨੇ ਟਰੱਕ ਵਾਲੇ ਨੇ ਗੱਡੀ ਆਪਣੀ ਕ੍ਰਾਸ ਕਰਤੀ, ਟਰੱਕ ਸਾਰਾ ਲੰਘ ਗਿਆ, ਲੰਘ ਚੁੱਕਾ ਸੀ ਟਰੱਕ ਸਾਰਾ, ਮਗਰ ਟਰੱਕ ਦਾ ਡਾਲਾ ਖੁੱਲ੍ਹਾ ਸੀਗਾ ਤੇ ਉਧਰੋਂ ਮਗਰੋਂ ਸਕੂਲ ਵਾਲੀ ਗੱਡੀ ਆ ਰਹੀ ਸੀ, ਉਹ ਤੋਂ ਸਪੀਡ ਹੋਣ ਕਾਰਨ ਉਹ ਤੋਂ ਕੰਟਰੋਲ ਨਹੀਂ ਹੋਇਆ। ਜੇ ਮਾੜੇ ਮੋਟੇ ਬ੍ਰੇਕ ਲਾ ਦਿੰਦਾ ਉਹ, ਮਤਲਬ ਇਹ ਐਡਾ ਹਾਦਸਾ ਨਹੀਂ ਵਾਪਰਦਾ ਸੀਗਾ। ਉਹ ਟਰੱਕ 'ਚ ਪਿੱਛੋਂ ਵੱਜੀ, ਟਰੱਕ ਲੰਘ ਚੁੱਕਿਆ ਸੀਗਾ।
ਕਿਹੜੇ ਸਕੂਲ ਦੀ ਵੈਨ ਆ?
ਇਹ ਸ਼ਾਇਦ ਗ੍ਰੀਨ ਆਪਣਾ ਗ੍ਰੀਨਫੀਲਡ ਸਕੂਲ ਦੀ ਵੈਨ ਹੈ, ਗ੍ਰੀਨਫੀਲਡ ਸਕੂਲ ਹੈ ਜੀ।
ਅੱਜ ਤਕਰੀਬਨ ਅੱਠ ਦਸ ਤੇ ਸਵੇਰੇ ਜੀ ਸਕੂਲ ਬੱਸ ਦਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚੋਂ ਵੱਖ-ਵੱਖ ਤਰ੍ਹਾਂ ਦੇ ਬੱਚੇ ਤੇ ਉਹਨਾਂ ਦੇ ਦੋ ਸਟਾਫ ਮੈਂਬਰ ਐਮਰਜੈਂਸੀ 'ਚ ਅਸੀਂ ਰਿਸੀਵ ਕੀਤੇ ਤੇ ਕੁਝ ਜਿਨ੍ਹਾਂ ਦੇ ਪੇਸ਼ੈਂਟਸ ਤੇ ਟਾਂਕੇ ਲੱਗਣੇ ਸੀ ਇਮੀਡੀਏਟਲੀ ਉਹ ਲਾ ਕੇ ਫਿਰ ਐਕਸਰੇ ਕਰਾਏ ਗਏ। ਤਕਰੀਬਨ ਤਿੰਨ ਬੱਚਿਆਂ ਦੇ ਤਾਂ ਫ੍ਰੈਕਚਰ ਆਇਆ, ਉਹਨਾਂ ਨੂੰ ਆਰਥੋ ਡਿਪਾਰਟਮੈਂਟ 'ਚ ਭੇਜ ਦਿੱਤਾ ਗਿਆ। ਇੱਕ ਦੇ ਸਿਰ 'ਚ ਸੱਟ ਸੀ, ਉਹਦੇ ਸ਼ਾਇਦ ਸੀਟੀ ਸਕੈਨ ਦੀ ਜ਼ਰੂਰਤ ਸੀ, ਅ, ਉਹਨੂੰ ਵੀ ਰੈਫਰ ਕਰਕੇ ਅਸੀਂ ਅ, ਸਿਵਲ ਹਸਪਤਾਲ ਬਰਨਾਲੇ 'ਚ ਭੇਜ ਦਿੱਤਾ ਹੈ। ਬਾਕੀ ਸਭ ਨੂੰ ਫਸਟ ਏਡ ਦੇ ਕੇ ਤੇ ਇੰਜੈਕਸ਼ਨ ਦੇ ਕੇ ਆਬਜ਼ਰਵੇਸ਼ਨ 'ਚ ਰੱਖ ਲਿਆ ਹੈ। ਜਿਹੜੇ ਜਿਹੜੇ ਠੀਕ ਪ੍ਰਤੀਤ ਹੋਈ ਜਾਣਗੇ, ਉਹਨਾਂ ਨੂੰ ਅਸੀਂ ਘਰ ਭੇਜ ਦੇਵਾਂਗੇ, ਪਰ ਰੱਬ ਦੀ ਕਿਰਪਾ ਨਾਲ ਕੈਜੂਅਲਟੀ ਕੋਈ ਨਹੀਂ ਹੋਈ ਤੇ ਜਿੰਨੇ ਐਡਮਿਟ ਕੀਤੇ ਨੇ ਸਾਰੇ ਦੇ ਸਾਰੇ ਸਟੇਬਲ ਨੇ।
ਅੱਜ ਸਵੇਰੇ ਵਕਤ ਕਰੀਬ ਸਾਢੇ ਅੱਠ ਵਜੇ ਬਰਨਾਲਾ ਤੋਂ ਸੰਗਰੂਰ ਰੋਡ 'ਤੇ ਧਨੌਲਾ ਬਾਈਪਾਸ ਜਿਹੜਾ ਭੱਠਣਾ ਪਿੰਡ ਦਾ ਕੱਟ ਹੈਗਾ, ਉੱਥੇ ਇੱਕ ਸੜਕ ਹਾਦਸਾ ਹੋਇਆ ਸੀ, ਜਿਹਦੇ ਵਿੱਚ ਸਪਰਿੰਗਫੀਲਡ ਸਕੂਲ ਬਰ ਧਨੌਲਾ ਦੀ ਇੱਕ ਬੱਸ ਇੱਕ ਟਰੱਕ ਦੇ ਪਿੱਛੇ ਉਹਦੀ ਟੱਕਰ ਹੋ ਗਈ ਸੀ, ਜਿਹਦੇ ਵਿੱਚ ਕੁੱਲ ਚੌਦਾਂ ਬੱਚੇ ਜ਼ਖਮੀ ਹੋਏ ਸੀ, ਜੋ ਜ਼ਿਆਦਾਤਰ ਪੰਧੇਰ ਅਤੇ ਕੋਟਦੁੰਨਾ ਪਿੰਡ ਨੂੰ ਜਿਹੜਾ ਸੰਬੰਧਿਤ ਸੀਗੇ। ਅਤੇ ਉੱਥੇ ਫੋਰਚੂਨੇਟਲੀ ਸਾਡੇ ਥਾਣਾ ਧਨੌਲਾ ਅਤੇ ਸੀ ਆਈ ਏ ਦਾ ਨੇੜੇ ਹੀ ਇੱਕ ਨਾਕਾ ਲੱਗਾ ਹੋਇਆ ਸੀਗਾ ਲਾਅ ਐਂਡ ਆਰਡਰ ਡਿਊਟੀ ਦੇ ਸੰਬੰਧ ਵਿੱਚ। ਸੋ ਇਹ ਜਾਣਕਾਰੀ ਮਿਲਦੇ ਸਾਰ ਤੁਰੰਤ ਉਸ ਪੁਲਿਸ ਪਾਰਟੀ ਵੱਲੋਂ ਮੌਕੇ 'ਤੇ ਪਹੁੰਚ ਕੇ ਜਿਹੜਾ ਬੱਚਿਆਂ ਨੂੰ ਬੱਸ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਤੁਰੰਤ ਸਿਵਲ ਹਸਪਤਾਲ ਧਨੌਲਾ ਦਾਖਲ ਕਰਾਇਆ ਗਿਆ, ਜਿਨ੍ਹਾਂ ਵਿੱਚੋਂ ਤਿੰਨ ਬੱਚੇ ਜਿਨ੍ਹਾਂ ਦੇ ਮਾਈਨਰ ਸੱਟਾਂ ਸੀ, ਉਹਨਾਂ ਨੂੰ ਸਿਵਲ ਹਸਪਤਾਲ ਬਰਨਾਲਾ ਰੈਫਰ ਕੀਤਾ ਗਿਆ ਅਤੇ ਬਾਕੀ ਸਾਰੇ ਬੱਚਿਆਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਹਨਾਂ ਦੇ ਘਰੋਂ ਘਰ ਧਨੌਲਾ ਪੁਲਿਸ ਵੱਲੋਂ ਪਹੁੰਚਾ ਦਿੱਤਾ ਗਿਆ।
ਮੁੱਢਲੀ ਪੜਤਾਲ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਬੱਸ ਦਾ ਡਰਾਈਵਰ ਹੈ, ਜਿਹਦਾ ਨਾਮ ਬੂਟਾ ਸਿੰਘ ਵਾਸੀ ਪੰਧੇਰ ਸੀ, ਇਹ ਵੱਲੋਂ ਇਹਦੇ ਵੱਲੋਂ ਇਹ ਗੱਡੀ ਲਾਪਰਵਾਹੀ ਤਰੀਕੇ ਦੇ ਨਾਲ ਇਹ ਬੱਸ ਚਲਾਈ ਜਾ ਰਹੀ ਸੀ। ਜਿਹੜਾ ਅੱਗੇ ਟਰੱਕ ਸੀ ਉਹ ਯੂ ਟਰਨ ਲੈ ਰਿਹਾ ਸੀ, ਕਾਫੀ ਦੂਰ ਤੋਂ ਉਹ ਟਰੱਕ ਵਾਲੇ ਨੇ ਯੂ ਟਰਨ ਲੈ ਲਿਆ ਸੀ, ਉਹ ਆਲਮੋਸਟ ਦੂਜੀ ਸਾਈਡ ਕ੍ਰੋਸ ਕਰ ਗਿਆ ਸੀ, ਬਟ ਫਿਰ ਵੀ ਜਿਹੜਾ ਬੱਸ ਦੇ ਡਰਾਈਵਰ ਨੇ ਬਜਾਏ ਹੌਲੀ ਕਰਨ ਦੇ ਜਾਂ ਸਟੋਪ ਕਰਨ ਦੇ ਆਪਣੀ ਤੇਜ਼ ਸਪੀਡ ਦੇ ਨਾਲ ਲਿਜਾ ਕੇ ਗ ਬੱਸ ਜਿਹੜੀ ਆ ਉਹ ਟਰੱਕ ਦੇ ਬੈਕ ਸਾਈਡ ਵਿੱਚ ਮਾਰੀ, ਜਿਹਦੇ ਕਰਕੇ ਇਹ ਬੱਚੇ ਜ਼ਖਮੀ ਹੋਏ ਨੇ। ਸੋ ਉਹਦੇ ਖਿਲਾਫ ਅਸੀਂ ਥਾਣਾ ਧਨੌਲਾ ਵਿਖੇ ਐਫ ਆਈ ਆਰ ਦੋ ਸੌ ਤਰਾਸੀ ਆਈ ਪੀ ਸੀ ਅਧੀਨ ਦਰਜ ਕੀਤੀ ਜਾ ਰਹੀ ਹੈ।
ਇਹ ਬੱਸ ਦੇ ਕਾਗਜ਼ ਵਗੈਰਾ ਸਰ, ਜਿਹੜੀ ਪਾਲਿਸੀ ਆ ਗੋ ਸੇਫ ਸਕੂਲ ਵਾਹਨ, ਉਹਦੇ ਮੁਤਾਬਕ ਸਾਰੇ ਸੇਫ ਸੀ?
ਉਹਦੇ ਮੁਤਾਬਕ ਅਸੀਂ ਇਹ ਜਾਂਚ ਕੀਤੀ ਜਾ ਰਹੀ ਹੈ। ਜਿਵੇਂ ਤੁਹਾਨੂੰ ਪਤਾ ਹੀ ਆ, ਜ਼ਿਲ੍ਹਾ ਬਰਨਾਲਾ ਵਿੱਚ ਮਾਣਯੋਗ ਡੀ ਸੀ ਸਾਹਿਬ ਦੇ ਹੁਕਮਾਂ ਮੁਤਾਬਕ ਵੱਖ-ਵੱਖ ਟੀਮਾਂ, ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਦੀਆਂ ਜੁਆਇੰਟ ਟੀਮਾਂ ਬਣਾ ਕੇ ਸਾਰੇ ਹੀ ਪ੍ਰਾਈਵੇਟ ਸਕੂਲਾਂ ਦੀ ਜਿਹੜੇ ਬੱਸਾਂ ਦੀ ਸੇਫਟੀ ਸੰਬੰਧੀ ਚੈਕਿੰਗ ਕੀਤੀ ਜਾ ਰਹੀ ਆ। ਸੋ ਇਹ ਵਾਲੀ ਬੱਸ ਦਾ ਵੀ ਅਸੀਂ ਸਾਰਾ ਦੇਖਾਂਗੇ ਕਿ ਇਹਨਾਂ ਦੇ ਜਿਹੜੀਆਂ ਗਾਈਡਲਾਈਨਸ ਦੇ ਮੁਤਾਬਕ ਸ਼ਰਤਾਂ ਪੂਰੀਆਂ ਕਰ ਰਹੇ ਨੇ ਜਾਂ ਨਹੀਂ। ਜੇਕਰ ਕੋਈ ਵੀ ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਏਗੀ।
ਇਹ ਸਰ
ਬਾਕੀ ਪ੍ਰਾਈਵੇਟ ਸਕੂਲ ਮਾਲਕਾਂ ਨੂੰ ਕੋਈ ਪੈਗਾਮ ਦੇਣਾ ਚਾਹੋਗੇ ਇਸ ਮਾਮਲੇ 'ਚ?
ਪ੍ਰਾਈਵੇਟ ਸਕੂਲ ਵਾਲਿਆਂ ਨੂੰ ਮੇਰੀ ਇਹੀ ਬੇਨਤੀ ਆ ਕਿ ਜਿਹੜੀਆਂ ਵੀ ਸਕੂਲ ਵਾਹਨਾਂ ਦੀ ਸੇਫਟੀ ਸੰਬੰਧੀ ਹਦਾਇਤਾਂ ਸਮੇਂ-ਸਮੇਂ ਸਿਰ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਜਾਰੀ ਹੁੰਦੀਆਂ ਨੇ, ਉਹਨਾਂ ਦੀ ਪਾਲਣਾ ਕੀਤੀ ਜਾਵੇ ਤਾਂ ਜੋ ਕੋਈ ਵੀ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਤੁਸੀਂ ਪਰਚਾ ਦਰਜ ਦੀ ਗੱਲ ਕੀਤੀ ਹੈ, ਟਰੱਕ ਚਾਲਕ ਤੇ ਜਾਂ ਬੱਸ ਡਰਾਈਵਰ ਤੇ?
ਜਿਹੜਾ ਬੱਸ ਦਾ ਡਰਾਈਵਰ ਹੈ ਉਹਦੇ 'ਤੇ ਪਰਚਾ ਦਰਜ ਕੀਤਾ ਜਾ ਰਿਹਾ ਜੀ।